ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਚਾਰ ਸੌ ਛੇ ਤੋਂ ਲੈ ਕੇ ਚਾਰ ਸੌ ਸੱਤ ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਪੰਚਮ ਪਾਤਸ਼ਾਹ ਜੀ ਦੀ ਬਾਣੀ ਰਾਗ ਆਸਾ ਵਿੱਚ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਆਸਾ ਮਹੱਲਾ ਪੰਜਵਾਂ। ਅਗਮ ਅਗੋਚਰ ਦਰਸ ਤੇਰਾ, ਸੋ ਪਾਏ ਜਿਸ ਮਸਤਕ ਭਾਗ। ਆਪ ਕਿਰਪਾਲ ਕਿਰਪਾ ਪ੍ਰਭ ਧਾਰੀ, ਸਤਿਗੁਰ ਬਖਸਿਆ ਹਰਿ ਨਾਮ। ਕਲ ਜੁਗ ਉਤਾਰਿਆ ਗੁਰਦੇਵ। ਮਲ ਮੂਤ ਮੂੜ ਜੇ ਮੁਗਧ ਹੋਤੇ, ਸਭ ਲੱਗੇ ਤੇਰੀ ਸੇਵ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਤੂੰ ਸਾਡੀ ਪਹੁੰਚ ਤੋਂ ਬਾਹਰ ਹੈ, ਸਾਡੀ ਪਹੁੰਚ ਤੇਰੇ ਤੱਕ ਨਹੀਂ ਹੋ ਸਕਦੀ, ਸਾਡੀਆਂ ਗਿਆਨ ਇੰਦਰੀਆਂ ਦੀ ਸਾਡੀਆਂ ਗਿਆਨ ਇੰਦਰੀਆਂ ਦੀ ਤੇਰੇ ਤੱਕ ਪਹੁੰਚ ਨਹੀਂ ਹੋ ਸਕਦੀ, ਪਰ ਜਿਸ ਦੇ ਵੱਡੇ ਭਾਗ ਹੁੰਦੇ ਨੇ, ਜਿਸ ਦੇ ਮੱਥੇ ਤੇ ਭਾਗ ਲਿਖਿਆ ਜਾਂਦਾ ਤੇਰੇ ਵੱਲੋਂ, ਉਹੀ ਤੇਰਾ ਦੀਦਾਰ ਕਰਦਾ। ਕਹਿੰਦੇ ਆਪ ਕਿਰਪਾਲੂ ਪਰਮਾਤਮਾ ਨੇ ਜਦੋਂ ਜਿਸ ਜੀਵ ਤੇ ਕਿਰਪਾ ਕੀਤੀ ਤਾਂ ਸਤਿਗੁਰ ਨੇ ਉਸ ਜੀਵ ਨੂੰ ਪਰਮਾਤਮਾ ਦਾ ਨਾਮ ਦਾਨ ਦਿੱਤਾ। ਫਿਰ ਕਹਿੰਦੇ ਉਸ ਜੀਵ ਦਾ ਕਲਯੁਗ ਵਿੱਚ ਹੀ ਉਧਾਰ ਹੋ ਗਿਆ। ਇਸ ਤਰ੍ਹਾਂ ਬਹੁਤੀ ਵਾਰ ਸੁਣਿਆ ਨਾ ਕਿ ਵੀ ਕਲਯੁਗ ਮਾੜਾ ਯੁੱਗ ਆ, ਵੀ ਦੁਆਪਰ, ਸਤਯੁਗ, ਤ੍ਰੇਤਾ ਚੰਗੇ ਯੁੱਗ ਸੀ। ਨਹੀਂ, ਸਤਿਗੁਰ ਕਹਿੰਦੇ ਵੀ ਜਿਸ ਜੀਵ ਦੇ ਵੱਡੇ ਭਾਗ, ਜਿਹਦੇ ਤੇ ਕਿਰਪਾ ਕੀਤੀ ਪਰਮਾਤਮਾ ਨੇ, ਗੁਰੂ ਮਿਲਾਇਆ, ਉਹਦਾ ਕਲਯੁਗ ਵਿੱਚ ਹੀ ਉਧਾਰ ਹੋ ਗਿਆ, ਉਹ ਸੰਸਾਰ ਸਾਗਰ ਤੋਂ ਇਸ ਕਲਯੁਗ ਵਿੱਚ ਹੀ ਤਰ ਗਿਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕਹਿੰਦੇ ਜਿਹੜੇ ਜੀਵ ਮਾੜੇ ਕੰਮਾਂ 'ਚ ਲੱਗੇ ਨੇ, ਮਾਇਆ 'ਚ ਮੁਗਧ ਨੇ, ਮਨਮੁਖ ਬਣੇ ਹੋਏ ਨੇ, ਕਹਿੰਦੇ ਉਹ ਸਾਰੀ ਤੇਰੀ ਸੇਵਾ ਭਗਤੀ ਕਰਨ ਲੱਗ ਗਏ ਕਲਯੁਗ ਦੇ ਵਿੱਚ, ਜਦੋਂ ਤੇਰੀ ਮਿਹਰ ਦੀ ਨਜ਼ਰ ਹੋਈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਤੂੰ ਆਪ ਕਰਤਾ ਸਭ ਸ੍ਰਿਸ਼ਟ ਧਰਤਾ, ਸਭ ਮੈਂ ਰਿਹਾ ਸਮਾਏ। ਧਰਮ ਰਾਜਾ ਬਿਸਮਾਦ ਹੋਆ, ਸਭ ਪਈ ਪੈਰੀ ਆਏ। ਕਹਿੰਦੇ ਪਰਮੇਸ਼ਰ ਆਪ ਹੀ ਕਰਨ ਕਾਰਨ ਹੈ, ਸਭ ਕੁਝ ਆਪ ਹੀ ਕਰਨ ਦੇ ਸਮਰੱਥ ਹੈ। ਧਰਤੀ ਤੇ ਰਹਿਣ ਵਾਲੇ ਸਭ ਜੀਵਾਂ ਦਾ ਆਪ ਹੀ ਆਸਰਾ ਹੈ ਤੇ ਸਾਰਿਆਂ ਵਿੱਚ ਆਪ ਹੀ ਵਿਆਪਕ ਹੈ। ਕਹਿੰਦੇ ਕਲਯੁਗ ਦੇ ਵਿੱਚ ਵੀ ਸਾਰੇ ਜੀਵ ਜਿਹੜੇ ਪਰਮਾਤਮਾ ਦੀ ਮਿਹਰ ਦੀ ਨਜ਼ਰ ਹੇਠ ਆ ਗਏ, ਪਰਮਾਤਮਾ ਦੇ ਚਰਨੀ ਲੱਗ ਗਏ। ਇਹ ਦੇਖ ਕੇ ਕਹਿੰਦੇ ਧਰਮ ਰਾਜ ਵੀ ਅਚਰਜ ਹੋ ਗਿਆ ਵੀ ਇਹ ਕਲਯੁੱਗ ਦੇ ਵਿੱਚ ਵੀ ਭਗਤੀ ਕਰਦੇ ਨੇ। ਸਤਜੁਗ ਤ੍ਰੇਤਾ ਦੁਆਪਰ ਭਣੀਐ, ਕਲਯੁਗ ਊਤਮੋ ਜੁਗਾਂ ਮਾਹੇ। ਐਹ ਕਰ ਕਰੇ ਸੋ ਐਹ ਕਰ ਪਾਏ, ਕੋਈ ਨਾ ਪਕੜੀਐ ਕਿਸੈ ਥਾਏ। ਕਹਿੰਦੇ ਪਹਿਲਾਂ ਕਹਿੰਦੇ ਸੀ ਵੀ ਸਤਯੁਗ ਤੇ ਤ੍ਰੇਤਾ ਤੇ ਦੁਆਪਰ ਹੀ ਚੰਗੇ ਯੁੱਗ ਨੇ, ਪਰ ਕਹਿੰਦੇ ਹੁਣ ਕਹਿੰਦੇ ਉਹ ਕਹਿੰਦੇ ਕਲਯੁੱਗ ਸਾਰਿਆਂ ਯੁੱਗਾਂ ਤੋਂ ਚੰਗਾ ਯੁੱਗ ਆ। ਇਸ ਯੁੱਗ ਦੇ ਵਿੱਚ ਇਸ ਹੱਥ ਨਾਲ ਜੀਵ ਜਿਹੜੇ ਕਰਮ ਕਰਦਾ, ਦੂਸਰੇ ਹੱਥ ਨਾਲ ਉਹਨੂੰ ਫਲ ਮਿਲ ਜਾਂਦਾ। ਕੋਈ ਕਿਸੇ ਦੇ ਮਾੜੇ ਕੰਮ ਕਰਨ ਦੀ ਜਗ੍ਹਾ ਤੇ ਕੋਈ ਦੂਜਾ ਨਹੀਂ ਵਿਕਾਰਾਂ 'ਚ ਫਸਦਾ। ਹਰ ਜੀਉ ਸੋਈ ਕਰੈ ਜੇ ਭਗਤ ਤੇਰੇ ਜਾਚੈ, ਇਹ ਤੇਰਾ ਬਿਰਦ। ਕਰ ਜੋੜ ਨਾਨਕ ਦਾਨ ਮੰਗੈ, ਆਪਣਿਆਂ ਸੰਤਾਂ ਦੇਹ ਹਰ ਦਰਸ। ਕਹਿੰਦੇ ਪਰਮੇਸ਼ਰ ਜੀ, ਤੇਰਾ ਇਹ ਬਿਰਦ ਹੈ, ਮੁੱਢ ਮੁੱਢ ਕਦੀਮਾਂ ਦਾ ਤੇਰਾ ਬਰ ਬਿਰਦ ਹੈ। ਜੋ ਕੁਛ ਤੇਰੇ ਭਗਤ ਤੇਰੇ ਤੋਂ ਮੰਗਦੇ ਨੇ, ਤੂੰ ਉਹਨਾਂ ਦੀ ਮੰਗ ਪੂਰੀ ਕਰ ਦਿੰਦਾ ਹੈ। ਤੇ ਇਸੇ ਕਰਕੇ ਫਿਰ ਨਾਨਕ ਜੀ ਵੀ ਦੋਨੋਂ ਹੱਥ ਜੋੜ ਕੇ ਤੇਰੇ ਕੋਲੋਂ ਪਰਮੇਸ਼ਰ ਜੀ ਤੇਰੇ ਸੰਤਾਂ ਦਾ ਦਰਸ਼ਨ ਚਾਹੁੰਦੇ ਨੇ, ਦੀਦਾਰ ਚਾਹੁੰਦੇ ਨੇ ਤੇਰੇ ਸੰਤਾਂ ਦਾ। ਉਹਨਾਂ ਦੀ ਸੰਗਤ ਵਿੱਚ ਹੀ ਤੇਰਾ ਨਾਮ ਜਪਿਆ ਜਾ ਸਕਦਾ। ਰਾਗ ਆਸਾ ਮਹੱਲਾ ਪੰਜਵਾਂ, ਘਰ ਤੇਰਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਬਚਨ ਤੁਮਾਰੇ, ਨਿਰਗੁਣ ਨਿਸਤਾਰੇ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਸਤਿਗੁਰ ਦੇ ਬਚਨਾਂ ਤੇ ਤੁਰ ਕੇ ਜੀਵ ਕਲਿਆਣ ਪਾਉਂਦੇ ਨੇ। ਗੁਣਹੀਨ ਜੀਵ ਵੀ ਸਤਿਗੁਰ ਦੇ ਬਚਨ ਕਮਾ ਕੇ ਸੰਸਾਰ ਸਾਗਰ ਨੂੰ ਤਰ ਜਾਂਦੇ ਨੇ। ਮਹਾ ਬਿਖਾਦੀ ਦੁਸ਼ਟ ਅਪਵਾਦੀ ਤੇ ਪੁਨੀਤ ਸੰਗਾਰੇ, ਜਨਮ ਪਵੰਤੇ ਨਰਕ ਪੜੰਤੇ ਤਿਨ ਕੇ ਕੁਲ ਉਧਾਰੇ। ਫਿਰ ਕਹਿੰਦੇ ਜਿਹੜੇ ਜੀਵ ਸਤਿਗੁਰ ਦੀ ਸ਼ਰਨ ਆਉਂਦੇ ਨੇ, ਉਹ ਚਾਹੇ ਕਿੰਨੇ ਅਪਵਿੱਤਰ ਹੁੰਦੇ ਨੇ, ਆਚਰਣਹੀਨ ਹੁੰਦੇ ਨੇ, ਪਾਪੀ ਹੁੰਦੇ ਨੇ, ਤਾਂ ਪਰ ਪਰ ਪਰਮਾਤਮਾ ਉਹਨਾਂ ਨੂੰ ਸਤਿਗੁਰ ਦੀ ਸੰਗਤ ਵਿੱਚ ਲਿਆ ਕੇ ਤਾਰ ਦਿੰਦਾ ਹੈ, ਉਹਨਾਂ ਨੂੰ ਪਵਿੱਤਰ ਬਣਾ ਦਿੰਦਾ ਹੈ। ਜਿਹੜੇ ਕਹਿੰਦੇ ਜਨਮ ਜਨਮ ਦੇ ਵਿੱਚ ਭਟਕਦੇ ਸੀ, ਜਨਮ ਮਰਨ ਦੇ ਚੱਕਰਾਂ 'ਚ ਪਏ ਸੀ, ਕਦੇ ਨਰਕਾਂ ਦੇ ਵਿੱਚ ਜਾਂਦੇ ਸੀ, ਉਹਨਾਂ ਦੇ ਕਹਿੰਦੇ ਕੁੱਲ ਉਧਾਰ ਦਿੱਤੇ ਕਹਿੰਦੇ ਸਤਿਗੁਰ ਨੇ।
ਕੋਇ ਨ ਜਾਣੈ ਕੋਇ ਨ ਮਾਨੈ, ਸੇ ਪ੍ਰਗਟ ਹਰ ਦੁਆਰੇ। ਕਵਨ ਉਪਮਾ ਦੇਉ ਕਵਨ ਬਡਾਈ, ਨਾਨਕ ਖਿਨ ਖਿਨ ਵਾਰੇ। ਕਹਿੰਦੇ ਜਿਨ੍ਹਾਂ ਦਾ ਕੋਈ ਨਾਂ ਨਹੀਂ ਸੀ ਜਾਣਦਾ, ਜਿਨ੍ਹਾਂ ਦੀ ਕੋਈ ਪੁੱਛ ਗਿੱਛ ਨਹੀਂ ਸੀ, ਜਦੋਂ ਉਹ ਪਰਮੇਸ਼ਰ ਦੇ ਸ਼ਰਨ 'ਚ ਆ ਗਏ, ਕਹਿੰਦੇ ਉਹ ਸੰਸਾਰ ਦੇ ਵਿੱਚ ਸ਼ੋਭਾ ਵਾਲੇ ਹੋ ਗਏ। ਕਹਿੰਦੇ ਕਹਿੰਦੇ ਕੀ ਕਹਿੰਦੇ ਵਡਿਆਈ ਕਰਾਂ ਪਰਮੇਸ਼ਰ ਦੀ, ਕਹਿੰਦੇ ਪਰਮੇਸ਼ਰ ਦੀ ਕਿਸੇ ਦੇ ਨਾਲ ਤੁਲਨਾ ਨਹੀਂ ਕੀਤੀ ਜਾ ਸਕਦੀ। ਨਾਨਕ ਜੀ ਕਹਿੰਦੇ ਪਲ ਪਲ ਮੈਂ ਉਸ ਪਰਮੇਸ਼ਰ ਤੋਂ ਵਾਰੇ ਜਾਵਾਂ, ਸਦਕੇ ਜਾਵਾਂ, ਜੋ ਇੰਨੀਆਂ ਦਾਤਾਂ ਦਿੰਦਾ। ਆਸਾ ਮਹੱਲਾ ਪੰਜਵਾਂ। ਬਾਵਰ ਸੋਏ ਰਹੇ ਰਹਾਉ। ਕਹਿੰਦੇ ਜਿਹੜੇ ਜੀਵ ਪਰਮਾਤਮਾ ਨੂੰ ਭੁੱਲ ਕੇ ਹੋਰ ਕੰਮਾਂ ਦੇ ਵਿੱਚ ਗਲਤਾਨ ਆਪਣੀ ਜੀਵਨ ਕਹਿੰਦੇ ਵਿਅਰਥ ਗਵਾ ਰਹੇ ਨੇ। ਮੋਹ ਕੁਟੰਬ ਬਿਖੈ ਰਸ ਮਾਤੇ, ਮਿਥਿਆ ਗਹਿਨ ਗਹੇ। ਮਿਥਨ ਮਨੋਰਥ ਸੁਪਨ ਆਨੰਦ, ਉਲਾਸ ਮਨਮੁਖ ਸਤ ਕਹੇ। ਕਹਿੰਦੇ ਉਹ ਜੀਵ ਫਿਰ ਜਿਹੜੇ ਕਹਿੰਦੇ ਮਨਮੁਖ ਨੇ, ਉਹ ਕਹਿੰਦੇ ਪਰਿਵਾਰ ਦੇ ਝਮੇਲਿਆਂ ਦੇ ਵਿੱਚ, ਹੋਰ ਸੰਸਾਰਿਕ ਪਦਾਰਥਾਂ ਰਸਾਂ ਕਸਾਂ ਦੇ ਵਿੱਚ, ਮਾਇਆ ਦੇ ਵਿਕਾਰਾਂ ਦੇ ਵਿੱਚ, ਜਿਹੜੀ ਝੂਠੀਆਂ ਚੀਜ਼ਾਂ ਨੇ ਉਹਨਾਂ ਦੇ ਵਿੱਚ ਗੁਲਤਾਨ ਹੁੰਦੇ ਨੇ। ਕਹਿੰਦੇ ਉਹ ਚੀਜ਼ਾਂ ਜਿਹੜੀਆਂ ਇੱਕ ਸੁਪਨੇ ਦੀ ਨਿਆਈ ਨੇ, ਜਿਨ੍ਹਾਂ ਦਾ ਆਨੰਦ ਲੈਣਾ ਇੱਕ ਸੁਪਨੇ ਦੀ ਨਿਆਈ ਆ, ਸਭ ਝੂਠ ਹੈ ਕਹਿੰਦੇ, ਪਰ ਉਹਨਾਂ ਨੂੰ ਸੱਤ ਕਹਿੰਦੇ ਆਪਣੇ ਮੂੰਹੋਂ ਕਹਿ ਰਹੇ ਨੇ ਜੀਵ, ਜਿਨ੍ਹਾਂ ਨੂੰ ਜੀਵਨ ਦੀ ਅਸਲੀਅਤ ਦਾ ਪਤਾ ਨਹੀਂ ਹੈ। ਅੰਮ੍ਰਿਤ ਨਾਮ ਪਦਾਰਥ ਸੰਗੇ, ਤਿਲ ਮਰਮ ਨਾ ਲਹੇ। ਕਰ ਕਿਰਪਾ ਰਾਖੇ ਸਤ ਸੰਗੇ, ਨਾਨਕ ਸਰਣ ਆਹੇ। ਕਹਿੰਦੇ ਅੰਮ੍ਰਿਤ ਰੂਪੀ ਨਾਮ ਪਦਾਰਥ ਜੀਵ ਦੇ ਨਾਲ ਆ, ਪਰ ਜੀਵ ਨੂੰ ਇਹਦਾ ਭੇਦ ਨਹੀਂ ਹੈ ਕਿ ਮੇਰੇ ਅੰਦਰ ਹੀ ਹੈ। ਫਿਰ ਨਾਨਕ ਜੀ ਕਹਿੰਦੇ ਨੇ ਜਿਨ੍ਹਾਂ ਦੇ ਉੱਪਰ ਕਿਰਪਾ ਕਰਕੇ ਪਰਮਾਤਮਾ ਨੇ ਗੁਰੂ ਦੇ ਨਾਲ ਮਿਲਾ ਦਿੱਤਾ, ਉਹ ਕਹਿੰਦੇ ਗੁਰੂ ਦੀ ਸ਼ਰਨ ਆਏ ਨੇ, ਫੇਰ ਕਹਿੰਦੇ ਉਹਨਾਂ ਦਾ ਜੀਵ ਦਾ ਮਿਲਾਪ ਪਰਮਾਤਮਾ ਨਾਲ ਹੋ ਸਕਦਾ। ਆਸਾ ਮਹੱਲਾ ਪੰਜਵਾਂ ਤੇ ਪਦੇ ਓਹਾ ਪ੍ਰੇਮ ਪਿਰੀ ਰਹਾਉ। ਕਹਿੰਦੇ ਮੇਰੀ ਪ੍ਰੀਤ ਉਸ ਪਰਮੇਸ਼ਰ ਨਾਲ ਹੀ ਹੈ, ਕਹਿੰਦੇ ਮੇਰਾ ਪ੍ਰੇਮ ਉਸ ਪਰਮੇਸ਼ਰ ਨਾਲ ਹੀ ਹੈ। ਕਹਿੰਦੇ ਕਨਕ ਮਾਣਕ ਗਜ ਮੋਤੀਅਨ ਲਾਲਨ ਨਹਿ ਨਾਹ ਨਹੀਂ। ਰਾਜਨ ਭਾਗਨ ਹੁਕਮ ਨ ਸਾਧਨ ਕਿਛ ਕਿਛ ਨਾ ਚਾਹੀ। ਕਹਿੰਦੇ ਮੈਨੂੰ ਹੋਰ ਕੋਈ ਸੋਨੇ ਮੋਤੀ ਹੀਰੇ, ਕਹਿੰਦੇ ਮੈਨੂੰ ਕੁਛ ਨਹੀਂ ਚਾਹੀਦਾ, ਕੋਈ ਹਾਥੀ ਘੋੜੇ ਕੁਛ ਨਹੀਂ ਚਾਹੀਦਾ। ਕਹਿੰਦੇ ਮੈਨੂੰ ਕੋਈ ਕਹਿੰਦੇ ਰਾਜ ਭਾਗ, ਮੇਰੀ ਸਰਦਾਰੀ ਚੱਲਦੀ ਹੋਵੇ, ਹੁਕਮ, ਕਹਿੰਦੇ ਹੋਰ ਹਕੂਮਤਾਂ, ਭੋਜਨ ਖਾਣ ਪੀਣ, ਕਹਿੰਦੇ ਮੈਨੂੰ ਕਿਸੇ ਚੀਜ਼ ਦੀ ਕਹਿੰਦੇ ਚਾਹ ਨਹੀਂ ਹੈਗੀ, ਕਿਉਂਕਿ ਮੇਰੀ ਪ੍ਰੀਤ ਪਰਮੇਸ਼ਰ ਨਾਲ ਹੀ ਆ। ਚਰਨਨ ਸਰਨਨ ਸੰਤਨ ਬੰਦਨ ਸੁਖੋ ਸੁਖ ਪਾਹੀ। ਕਹਿੰਦੇ ਮੈਂ ਉਸ ਪਰਮੇਸ਼ਰ ਦੇ ਸੰਤਾਂ ਦੀ ਸ਼ਰਨ ਦੇ ਵਿੱਚ ਉਹਨਾਂ ਨੂੰ ਨਮਸਕਾਰ ਕਰਕੇ ਉਹਦੇ ਵਿੱਚ ਮੈਨੂੰ ਸੁੱਖ ਮਿਲਦਾ। ਨਾਨਕ ਤਪਤ ਹਰੀ ਮਿਲੈ ਪ੍ਰੇਮ ਪਿਰੀ। ਕਹਿੰਦੇ ਜਿਸ ਜੀਵ ਨੂੰ ਉਸ ਪਰਮਾਤਮਾ ਦਾ ਪ੍ਰੇਮ ਮਿਲ ਜਾਂਦਾ, ਕਹਿੰਦੇ ਨਾਨਕ ਜੀ ਕਹਿੰਦੇ ਉਹਨਾਂ ਦੇ ਕਹਿੰਦੇ ਤਪਦੇ ਹਿਰਦੇ ਠੰਡੇ ਠਾਰ ਹੋ ਜਾਂਦੇ ਨੇ, ਜੋ ਮਾਇਆ ਦੇ ਨਾਲ ਤ੍ਰਿਸ਼ਨਾ ਦੇ ਨਾਲ ਤਪਦੇ ਨੇ। ਆਸਾ ਮਹੱਲਾ ਪੰਜਵਾਂ। ਗੁਰੈ ਦਿਖਾਇਓ ਲੋਇਨਾ ਰਹਾਉ। ਕਹਿੰਦੇ ਗੁਰੂ ਨੇ ਉਸ ਪਰਮੇਸ਼ਰ ਨੂੰ ਅੱਖਾਂ ਦੇ ਨਾਲ ਦਿਖਾ ਦਿੱਤਾ, ਮਤਲਬ ਅਨੁਭਵ ਕਰਵਾ ਦਿੱਤਾ, ਪਰਮੇਸ਼ਰ ਦਾ ਪਤਾ ਲੱਗ ਗਿਆ, ਕਹਿੰਦੇ ਜੀਵਨ ਦੀ ਅਸਲੀਅਤ ਸਮਝ ਲੱਗ ਗਈ। ਕਹਿੰਦੇ ਈਤੈ ਊਤੈ ਘਟ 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 ਤੂੰ ਹੀ ਤੂੰ ਹੀ ਮੋਹਿਨਾ। ਕਾਰਨ ਕਰਨਾ ਧਾਰਨ ਤਰਨਾ ਏਕੈ ਏਕੈ ਸੋਹਿਨਾ। ਸੰਤਨ ਪਰਸਨ ਬਲਿਹਾਰੀ ਦਰਸ਼ਨ ਨਾਨਕ ਸੁਖ ਸੁਖ ਸੋਇਨਾ। ਕਹਿੰਦੇ ਜਿੱਥੇ ਵੀ ਦੇਖਾਂ ਹਰ ਇੱਕ ਸਰੀਰ ਦੇ ਵਿੱਚ ਮਨ ਨੂੰ ਮੋਹਣ ਵਾਲੇ ਪਰਮੇਸ਼ਰ ਜੀ ਤੁਸੀਂ ਹੀ ਹੋ। ਤੁਸੀਂ ਹੀ ਇਸ ਸ੍ਰਿਸ਼ਟੀ ਵਿੱਚ ਕਰਨ ਕਾਰਨ ਵਾਲੇ ਹੋ, ਸ੍ਰਿਸ਼ਟੀ ਨੂੰ ਆਸਰਾ ਦੇਣ ਵਾਲੇ ਹੋ। ਤੁਸੀਂ ਹੀ ਇੱਕ ਸੁੰਦਰ ਹੋ, ਤੁਹਾਡੇ ਮੁਕਾਬਲੇ ਕੋਈ ਹੋਰ ਦੂਜਾ ਨਹੀਂ ਹੈ। ਕਹਿੰਦੇ ਨਾਨਕ ਜੀ ਕਹਿੰਦੇ ਨੇ ਤੇਰੇ ਸੰਤਾਂ ਦੀ ਸ਼ਰਨ ਲਿਆਂ ਅਸੀਂ ਬਲਿਹਾਰੇ ਜਾਂਦੇ ਹਾਂ, ਕਿਉਂਕਿ ਉਹ ਸਾਨੂੰ ਤੁਹਾਡਾ ਦਰਸ਼ਨ ਕਰਾਉਂਦੇ ਨੇ। ਤੁਹਾਡਾ ਦਰਸ਼ਨ ਕਰਕੇ ਫਿਰ ਅਸੀਂ ਸੁੱਖ ਦੀ ਨੀਂਦ ਸੌਂਦੇ ਹਾਂ, ਅਸੀਂ ਆਨੰਦ ਮਾਣਦੇ ਹਾਂ। ਆਸਾ ਮਹੱਲਾ ਪੰਜਵਾਂ। ਹਰ ਹਰ ਨਾਮ ਅਮੋਲਾ ਉਹ ਸਹਿਜ ਸੁਹੇਲਾ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਹਰੀ ਦਾ ਨਾਮ, ਪਰਮਾਤਮਾ ਦਾ ਨਾਮ ਬੇਸ਼ੁਮਾਰ ਕੀਮਤੀ ਹੈ। ਉਹ ਕਿਸੇ ਮੁੱਲ ਤੋਂ ਨਹੀਂ ਪਾਇਆ ਜਾ ਸਕਦਾ। ਕਿਸੇ ਸੰਸਾਰਕ ਚੀਜ਼ ਦੇ ਬਦਲੇ ਪਰਮਾਤਮਾ ਦਾ ਨਾਮ ਮੁੱਲ ਨਹੀਂ ਮਿਲਦਾ ਹੈਗਾ। ਕਹਿੰਦੇ ਜਿਹਦੇ ਕੋਲ ਇਹ ਮਿਲ ਗਿਆ, ਜਿਹਨੂੰ ਇਹ ਦਾਤ ਸਤਿਗੁਰ ਪਾਸੋਂ, ਉਹ ਕਹਿੰਦੇ ਆਤਮਿਕ ਅਡੋਲਤਾ 'ਚ ਟਿਕ ਜਾਂਦਾ। ਸੰਗ ਸਹਾਈ ਛੋੜ ਨ ਜਾਈ, ਉਹ ਅਗਹਿ ਅਤੋਲਾ। ਪ੍ਰੀਤਮ ਭਾਈ ਬਾਪ ਮੋਰੋ, ਮਾਈ ਭਗਤਨ ਕਾ ਓਲਾ। ਕਹਿੰਦੇ ਉਹ ਪਰਮੇਸ਼ਰ ਕਦੇ ਸਾਥ ਛੱਡ ਕੇ ਨਹੀਂ ਜਾਂਦਾ। ਕਹਿੰਦੇ ਜਿਸ ਜੀਵ ਦੀ ਕਹਿੰਦੇ ਉਹਨੇ ਬਾਂਹ ਫੜ ਲਈ, ਸਦਾ ਦਾ ਸਹਾਈ ਹੋ ਜਾਂਦਾ। ਕਹਿੰਦੇ ਉਹਨੂੰ ਕਹਿੰਦੇ ਕਿਸੇ ਨਾਲ ਅਤੋਲਿਆ ਨਹੀਂ ਜਾ ਸਕਦਾ। ਉਹ ਬੜਾ ਗਹਿਰਾ ਹੈ। ਕਹਿੰਦੇ ਉਹਦੇ ਗੁਣ ਬਹੁਤ ਜ਼ਿਆਦਾ ਨੇ, ਉਹਦੀ ਕੀਮਤ ਨਹੀਂ ਪੈਂਦੀ ਹੈਗੀ। ਕਹਿੰਦੇ ਉਹੀ ਮੇਰਾ ਭਰਾ, ਮਾਤਾ, ਪਿਤਾ, ਕਹਿੰਦੇ ਆਪਣੇ ਭਗਤਾਂ ਦਾ ਸਹਾਰਾ ਉਹ ਪਰਮੇਸ਼ਰ ਆਪ ਹੈ। ਅਲਖ ਲਖਾਇਆ ਗੁਰ ਤੇ ਪਾਇਆ, ਨਾਨਕ ਇਹ ਹਰ ਕਾ ਚੋਲਾ। ਕਹਿੰਦੇ ਉਹ ਅਦ੍ਰਿਸ਼ਟ ਹੈ, ਪਰ ਕਹਿੰਦੇ ਗੁਰੂ ਨੇ ਉਹਦਾ ਦੀਦਾਰ ਕਰਵਾ ਦਿੱਤਾ। ਨਾਨਕ ਜੀ ਕਹਿੰਦੇ ਨੇ ਇਹ ਪਰਮੇਸ਼ਰ ਨੇ ਹੀ ਆਪਣੀ ਅਚਰਜ ਖੇਡ ਬਣਾਈ ਆ ਕਿ ਉਹ ਗੁਰੂ ਦੇ ਰਾਹੀਂ ਹੀ ਮਿਲਦਾ ਹੈ, ਯੁੱਗ ਚਾਹੇ ਕੋਈ ਵੀ ਹੋਵੇ। ਆਸਾ ਮਹੱਲਾ ਪੰਜਵਾਂ। ਆਪਣੀ ਭਗਤ ਨਿਵਾਹੇ, ਠਾਕੁਰ ਆਇਓ ਆਹੇ। ਰਹਾਉ। ਕਹਿੰਦੇ ਹੇ ਪਰਮੇਸ਼ਰ ਜੀ, ਤੇਰੀ ਸ਼ਰਨ ਆਏ ਆ। ਕਹਿੰਦੇ ਹੁਣ ਤੇਰੇ ਨਾਲ ਜਿਹੜੀ ਅਸੀਂ ਪ੍ਰੀਤ ਪਾਈ ਆ, ਇਹਨੂੰ ਨੇਪਰੇ ਚਾੜ੍ਹ ਦੀਂ। ਤੇਰੀ ਭਗਤੀ ਦੇ ਕੰਮ ਅਸੀਂ ਲੱਗੇ ਰਹੀਏ, ਤੇਰੀ ਸੇਵਾ ਭਗਤੀ ਕਰੀ ਕਰਦੇ ਰਹੀਏ, ਘਾਲਣਾ ਘਾਲਦੇ ਰਹੀਏ। ਕਹਿੰਦੇ ਇਹ ਕੰਮ ਤੁਸੀਂ ਸਿਰੇ ਚਾੜਿਓ। ਨਾਮ ਪਦਾਰਥ ਹੋਏ ਸਕਾਰਥ, ਹਿਰਦੈ ਚਰਨ ਬਸਾਹੇ। ਇਹ ਮੁਕਤਾ ਇਹ ਜੁਗਤਾ, ਰਾਖੋ ਸੰਤ ਸੰਗਾਹੇ। ਕਹਿੰਦੇ ਹੇ ਪਰਮੇਸ਼ਰ ਜੀ, ਤੇਰੇ ਚਰਨ ਸਾਡੇ ਹਿਰਦੇ ਵਿੱਚ ਵਸਦੇ ਰਹਿਣ, ਤੇਰੇ ਨਾਮ ਦੀ ਦਾਤ ਸਾਨੂੰ ਮਿਲੀ ਰਹੇ। ਕਹਿੰਦੇ ਸਾਡਾ ਇਹ ਜੀਵਨ ਸਕਾਰਥੇ ਲੱਗ ਜਾਏ, ਸਫਲ ਹੋ ਜਾਏ। ਕਹਿੰਦੇ ਕਹਿੰਦੇ ਸਾਨੂੰ ਆਪਣੇ ਸੰਤਾਂ ਦੀ ਸੰਗਤ ਵਿੱਚ ਰੱਖੋ, ਇਹੀ ਸਾਡੇ ਲਈ ਮੁਕਤੀ ਆ, ਇਹੀ ਸਾਡੇ ਲਈ ਜੀਵਨ ਜੁਗਤਾ ਕਿ ਅਸੀਂ ਤੁਹਾਡਾ ਨਾਮ ਜਪਦੇ ਰਹੀਏ ਤੇ ਜੀਵਨ ਸਫਲ ਕਰ ਲਈਏ।
ਨਾਮ ਧਿਆਵੋ ਸਹਿਜ ਸਮਾਵੋ, ਨਾਨਕ ਹਰ ਗੁਣ ਗਾਹੇ। ਕਹਿੰਦੇ ਹੇ ਪਰਮੇਸ਼ਰ ਜੀ, ਸਾਡੇ ਤੇ ਇਹ ਬਖਸ਼ਿਸ਼ ਰੱਖੋ ਕਿ ਅਸੀਂ ਸਦਾ ਹੀ ਤੁਹਾਡਾ ਨਾਂ ਧਿਆਉਂਦੇ ਰਹੀਏ, ਨਾਂ ਧਿਆ ਕੇ ਅਸੀਂ ਆਤਮਿਕ ਅਡੋਲਤਾ ਵਿੱਚ ਟਿਕਦੇ ਰਹੀਏ, ਤੁਹਾਡੇ ਗੁਣ ਗਾਉਂਦੇ ਰਹੀਏ ਸਦਾ ਸਦਾ। ਆਸਾ ਮਹੱਲਾ ਪੰਜਵਾਂ। ਠਾਕੁਰ ਚਰਨ ਸੁਹਾਵੇ, ਹਰ ਸੰਤਨ ਪਾਵੇ ਰਹਾਉ। ਕਹਿੰਦੇ ਉਸ ਪਰਮੇਸ਼ਰ ਦੇ ਚਰਨ ਬੜੇ ਸੋਹਣੇ ਨੇ ਕਹਿੰਦੇ, ਪਰ ਕਹਿੰਦੇ ਉਸ ਹਰੀ ਦੇ ਸੰਤਾਂ ਦੀ, ਗੁਰੂਆਂ ਦੀ ਸ਼ਰਨ ਪਿਆਂ ਇਹਨਾਂ ਚਰਨਾਂ ਦੇ ਨਾਲ ਪ੍ਰੀਤ ਹੁੰਦੀ ਆ, ਪ੍ਰੀਤ ਪੈਂਦੀ ਆ ਪਰਮਾਤਮਾ ਦੇ ਚਰਨਾਂ ਦੇ ਨਾਲ। ਆਪ ਗਵਾਇਆ ਸੇਵ ਕਮਾਇਆ, ਗੁਣ ਰਸ ਰਸ ਗਾਵੇ। ਏਕੇ ਆਸਾ ਦਰਸ ਪਿਆਸਾ, ਆਨ ਨਾ ਪਾਵੇ। ਕਹਿੰਦੇ ਜਿਹੜੇ ਹਰੀ ਦੇ ਸੰਤ ਨੇ, ਕਹਿੰਦੇ ਕਿਉਂ ਉਹਨਾਂ ਦੀ ਸ਼ਰਨ ਪਿਆਂ ਕਹਿੰਦੇ ਸਾਡਾ ਜੀਵਨ ਦਾ ਸੁਧਾਰ ਹੁੰਦਾ? ਕਹਿੰਦੇ ਉਹਨਾਂ ਨੇ ਆਪਾ ਭਾਵ ਗਵਾ ਕੇ ਉਸ ਪਰਮੇਸ਼ਰ ਦੀ ਸੇਵਾ ਕਰਦੇ ਨੇ, ਉਸ ਪਰਮੇਸ਼ਰ ਦੀ ਸੇਵਾ ਭਗਤੀ ਕਰਦੇ ਨੇ, ਰਸ ਦੇ ਵਿੱਚ, ਪ੍ਰੇਮ ਰੰਗ ਦੇ ਵਿੱਚ ਉਸ ਪਰਮੇਸ਼ਰ ਦੇ ਗੁਣ ਗਾਉਂਦੇ ਨੇ। ਕਹਿੰਦੇ ਉਹਨਾਂ ਦੀ ਆਸ ਕਹਿੰਦੇ ਇੱਕ ਉਸ ਪਰਮੇਸ਼ਰ ਤੇ ਹੁੰਦੀ ਆ, ਉਹਨਾਂ ਨੂੰ ਹੋਰ ਕੋਈ ਚੀਜ਼ ਚੰਗੀ ਨਹੀਂ ਲੱਗਦੀ, ਉਹਨਾਂ ਨੂੰ ਹਮੇਸ਼ਾ ਪਰਮੇਸ਼ਰ ਦੇ ਦਰਸ਼ਨ ਦੀ ਤਾਂਘ ਹੁੰਦੀ ਆ। ਦਇਆ ਤੁਹਾਰੀ ਕਿਆ ਜੰਤ ਵਿਚਾਰੀ, ਨਾਨਕ ਬਲ ਬਲ ਜਾਵੇ। ਕਹਿੰਦੇ ਹੇ ਪਰਮੇਸ਼ਰ ਜੀ, ਕੋਈ ਵੀ ਜੀਵ ਕਹਿੰਦੇ ਉਹਦੇ ਹੱਥ ਵਸ ਆਪ ਕੁਛ ਨੀ ਗਾ। ਕਹਿੰਦੇ ਜਿਸ ਤੇ ਤੁਹਾਡੀ ਦਇਆ ਹੁੰਦੀ ਆ, ਉਹ ਤੁਹਾਡਾ ਦਰਸ ਪਾਉਂਦੇ ਨੇ। ਨਾਨਕ ਜੀ ਕਹਿੰਦੇ ਤੁਹਾਡੇ ਤੋਂ ਹਮੇਸ਼ਾ ਹੀ ਕੁਰਬਾਨ ਜਾਂਦੇ ਨੇ। ਆਸਾ ਮਹੱਲਾ ਪੰਜਵਾਂ। ਏਕ ਸਿਮਰ ਮਨ ਮਾਹੀ ਰਹਾਉ। ਕਹਿੰਦੇ ਹੇ ਭਾਈ, ਸਦਾ ਹੀ ਉਸ ਪਰਮੇਸ਼ਰ ਦਾ ਨਾਮ ਆਪਣੇ ਚਿੱਤ ਵਿੱਚ ਵਸਾਓ, ਸਦਾ ਹੀ ਉਹਨੂੰ ਚੇਤੇ ਰੱਖੋ। ਨਾਮ ਧਿਆਵੋ ਹਿਰਦੈ ਬਸਾਵੋ, ਤਿਸ ਬਿਨ ਕੋ ਨਾਹੀ। ਪ੍ਰਭ ਸਰਨੀ ਆਈਐ ਸਰਬ ਫਲ ਪਾਈਐ, ਸਗਲੇ ਦੁਖ ਜਾਹੀ। ਕਹਿੰਦੇ ਹੇ ਭਾਈ, ਉਸ ਪਰਮੇਸ਼ਰ ਤੋਂ ਬਿਨਾਂ ਸਾਡਾ ਸਦਾ ਦਾ ਸਹਾਈ ਰਹਿਣ ਵਾਲਾ ਕੋਈ ਨਹੀਂ। ਉਹਦਾ ਹੀ ਨਾਮ ਧਿਆਓ, ਉਹਦੀ ਯਾਦ ਨੂੰ ਹਿਰਦੇ ਵਿੱਚ ਵਸਾਵੋ। ਕਹਿੰਦੇ ਜਦੋਂ ਪਰਮਾਤਮਾ ਦੀ ਸ਼ਰਨ ਚ ਆਈਦਾ, ਸਾਰੇ ਸੁੱਖ ਮਿਲਦੇ ਨੇ, ਸਾਰੇ ਫਲ ਮਿਲਦੇ ਨੇ।
ਜੀਅਨ ਕੋ ਦਾਤਾ ਪੁਰਖ ਵਿਧਾਤਾ, ਨਾਨਕ ਘਟ ਘਟ ਆਹੀ। ਕਹਿੰਦੇ ਉਹ ਪਰਮੇਸ਼ਰ ਹਰ ਇੱਕ ਘਟ ਵਿੱਚ ਵਸ ਰਿਹਾ ਹੈ, ਉਹ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਹੈ, ਉਹ ਕਹਿੰਦੇ ਸਿਰਜਣਹਾਰ ਹੈ, ਸਾਨੂੰ ਪੈਦਾ ਕਰਨ ਵਾਲਾ ਹੈ। ਆਸਾ ਮਹੱਲਾ ਪੰਜਵਾਂ। ਹਰ ਬਿਸਰਤ ਸੋ ਮੂਆ ਰਹਾਉ। ਕਹਿੰਦੇ ਜਿਸ ਨੇ ਉਸ ਪਰਮੇਸ਼ਰ ਦੀ ਯਾਦ ਭੁਲਾ ਦਿੱਤੀ, ਉਹ ਕਹਿੰਦੇ ਆਤਮਿਕ ਮੌਤੇ ਮਰ ਗਿਆ। ਆਤਮਿਕ ਮੌਤ ਹੁੰਦੀ ਆ ਵਿਕਾਰਾਂ ਵਿੱਚ, ਮਾਇਆ ਵਿੱਚ, ਮੋਹ ਜੰਜਾਲ ਵਿੱਚ, ਸਾਰੇ ਵਿਕਾਰਾਂ 'ਚ ਗਲਤਾਨ ਹੋਣਾ, ਇਹ ਆਤਮਿਕ ਮੌਤ ਆ। ਨਾਮ ਧਿਆਵੈ ਸਰਬ ਫਲ ਪਾਵੈ, ਸੋ ਜਨ ਸੁਖੀਆ ਹੁਆ। ਕਹਿੰਦੇ ਜਿਹੜਾ ਜੀਵ ਉਸ ਪਰਮੇਸ਼ਰ ਦਾ ਨਾਮ ਧਿਆਉਂਦਾ, ਉਹਨੂੰ ਸਾਰੇ ਹੀ ਫਲ ਮਿਲਦੇ ਨੇ, ਉਹ ਜੀਵਨ ਸੁਖੀ ਬਤੀਤ ਕਰਦਾ। ਕਹਿੰਦੇ ਰਾਜ ਕਹਾਵੈ ਹਉ ਕਰਮ ਕਮਾਵੈ, ਬਾਧਿਓ ਨਦਲੀ ਭ੍ਰਮ ਸੂਆ। ਰਾਜ ਕਹਾਵੈ ਹਉ ਕਰਮ ਕਮਾਵੈ, ਬਾਧਿਓ ਨਲਨੀ ਭ੍ਰਮ ਸੂਆ। ਕਹੋ ਨਾਨਕ ਜਿਸ ਸਤਿਗੁਰ ਭੇਟਿਆ, ਸੋ ਜਨ ਨਿਹਚਲ ਥੀਆ। ਕਹੋ ਨਾਨਕ ਜਿਸ ਸਤਿਗੁਰ ਭੇਟਿਆ, ਸੋ ਜਨ ਨਿਹਚਲ ਥੀਆ। ਕਹਿੰਦੇ ਚਾਹੇ ਕੋਈ ਜੀਵ ਰਾਜ ਕਮਾਵੇ, ਕਹਿੰਦੇ ਰਾਜ ਕਮਾਉਣ ਦੇ ਨਾਲ ਉਹ 'ਚ ਹੰਕਾਰ ਆ ਜਾਏ, ਹੰਕਾਰ ਵਾਲੇ ਕਰਮ ਕਰੇ, ਕਹਿੰਦੇ ਉਹ ਵਿਕਾਰਾਂ ਵਿੱਚ ਇਸ ਤਰ੍ਹਾਂ ਕਹਿੰਦੇ ਬੰਨਿਆ ਜਾਂਦਾ ਮਾੜੇ ਕੰਮਾਂ 'ਚ, ਜਿਸ ਤਰ੍ਹਾਂ ਕਹਿੰਦੇ ਤੋਤਾ ਹੁੰਦਾ, ਤੋਤੇ ਨੂੰ ਫੜਨ ਦੇ ਲਈ ਕਹਿੰਦੇ ਕੋਈ ਇੱਦਾਂ ਬਣਾਉਂਦੇ ਨੇ ਸ਼ਿਕੰਜਾ ਜਿਹਾ, ਸਾਈਡਾਂ 'ਤੇ ਕੋਈ ਲਾ ਕੇ ਜਿੱਦਾਂ ਕਾਨੇ ਜਿਹੇ, ਅਤੇ ਉਹਦੇ ਉੱਪਰ ਕੋਈ ਇੱਦਾਂ ਦੀ ਚੀਜ਼ ਰੱਖਦੇ ਨੇ ਕਿ ਵੀ ਤੋਤਾ ਉਹਨੂੰ ਚੋਗੇ ਨੂੰ ਖਾਣ ਲਈ ਆਊਗਾ, ਅਤੇ ਹੇਠਾਂ ਪਾਣੀ ਭਰ ਕੇ ਰੱਖ ਦਿੰਦੇ ਨੇ। ਜਦੋਂ ਕਹਿੰਦੇ ਵੀ ਉਹ ਤੋਤਾ ਬੈਠਦਾ ਖਾਣ ਲਈ, ਉਹਦੇ ਭਾਰ ਦੇ ਨਾਲ ਉਹ ਨਲਣੀ ਜਿਹੀ ਘੁੰਮ ਜਾਂਦੀ ਆ, ਅਤੇ ਫਿਰ ਉਹ ਹੇਠਾਂ ਜਿਹੜਾ ਪਾਣੀ ਹੁੰਦਾ ਉਹ 'ਚ ਆਪਣੀ ਪਰਛਾਈ ਦੇਖਦਾ ਤੋਤਾ, ਅਤੇ ਫਿਰ ਉਹਨੂੰ ਹੁੰਦਾ ਕਿ ਮੈਂ ਡਿੱਗ ਨਾ ਜਾਵਾਂ, ਫਿਰ ਉਹ ਹੋਰ ਘੁੱਟ ਕੇ ਜਿੱਥੇ ਬੈਠਾ ਉਸ ਚੀਜ਼ ਨੂੰ ਫੜ ਲੈਂਦਾ, ਅਤੇ ਇਸੇ ਕਰਕੇ ਫਿਰ ਉਹ ਫੜਿਆ ਜਾਂਦਾ ਸ਼ਿਕਾਰੀਆਂ ਕੋਲੋਂ। ਕਹਿੰਦੇ ਇਸ ਤਰ੍ਹਾਂ ਹੀ ਉਹ ਜੀਵ ਆ, ਚਾਹੇ ਉਹ ਰਾਜ ਕਮਾ ਰਿਹਾ, ਹੰਕਾਰ ਵਿੱਚ ਆ, ਮੇਰੇ ਕੋਲ ਉਹ ਜਿਹੜਾ ਦਾ ਉਹਦਾ ਹੰਕਾਰ ਆ, ਉਹ ਉਹਨੂੰ ਆਪ ਆਪਣੇ ਜੀਵਨ ਨੂੰ ਸਫਲ ਨਹੀਂ ਕਰਨ ਦਿੰਦਾ। ਉਹ ਤੋਤੇ ਵਾਂਗੂ ਹੀ ਕਹਿੰਦੇ ਜਿਵੇਂ ਤੋਤਾ ਨਲਣੀ ਕਰਕੇ ਚੋਗੇ ਕਰਕੇ ਫੜਿਆ ਜਾਂਦਾ, ਉਹ ਜੀਵ ਆਪਣੇ ਰਾਜ ਦੇ ਹੰਕਾਰ ਵਿੱਚ ਮਾੜੇ ਕਰਮਾਂ 'ਚ ਫਸ ਜਾਂਦਾ।
ਫਿਰ ਨਾਨਕ ਜੀ ਕਹਿੰਦੇ ਨੇ, ਜਿਸ ਜੀਵ ਦਾ ਮਿਲਾਪ ਸਤਿਗੁਰ ਨਾਲ ਹੋ ਗਿਆ, ਉਸ ਜੀਵ ਨੇ ਕਹਿੰਦੇ ਪਰਮੇਸ਼ਰ 'ਚ ਸਮਾਈ ਪਾ ਲਈ, ਉਹਦਾ ਆਵਾਗਮਨ ਖਤਮ ਹੋ ਗਿਆ, ਉਹਦਾ ਘਰ ਅਟਲ ਹੋ ਗਿਆ ਪਰਮੇਸ਼ਰ ਦੇ ਚਰਨਾਂ 'ਚ, ਕਿਉਂਕਿ ਉਹਦਾ ਜਨਮ ਮਰਨ ਦਾ ਚੱਕਰ ਖਤਮ ਹੋ ਗਿਆ। ਸਤਿਗੁਰ ਦੀ ਸ਼ਰਨ ਆਇਆ, ਉਹਨੇ ਨਾਮ ਦੀ ਕਮਾਈ ਕੀਤੀ, ਵਾਹਿਗੁਰੂ ਦੀ ਮਿਹਰ ਹੋ ਗਈ, ਉਹਦੀ ਸਮਾਈ ਪਰਮਾਤਮਾ 'ਚ ਹੋ ਗਈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਮਾਫ ਕਰਨੀਆਂ ਜੀ। ਸਤਿਗੁਰ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਿਓ ਜੀ। ਅੱਗੇ ਤੋਂ ਸੁਮੱਤ ਦਿਓ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।